ਸਰ ਜੀ ਵਾਖਿਆ ਹੈ ਸਰ ਜੀ ਸਾਨੂੰ ਇਨਫੋਰਮੇਸ਼ਨ ਆਈ ਸੀ ਜੀ ਇਹ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਰਣਜੀਤ ਸਿੰਘ 베ਦੀ ਕੈਮਿਸਟ ਨੇ ਤੇ ਇਹਨਾਂ ਦੇ ਉੱਤੇ ਪਾਰਿੰਗ ਹੋਈ ਸੀ ਤੇ ਸਾਰੇ ਸਾਡੇ ਜੀਓ ਸਾਹਿਬਾਨ ਤੇ ਮੈਂ ਵੀ ਅਸੀਂ ਮੌਕੇ ਤੇ ਆਏ ਹੈਗੇ ਆ ਤੇ ਹਜੇ ਮੌਇਨਾ ਕਰਦੇ ਸੀ ਤੇ ਸਾਨੂੰ ਪਤਾ ਲੱਗਿਆ ਹੈਗਾ ਕਿ ਅਨਫੋਰਚਨਟਲੀ ਜਿਹੜੀ ਉਹਨਾਂ ਦੀ ਡੈਥ ਹੋ ਗਈ ਹੈ ਤੇ ਸਾਡੀ ਸਾਰੀ ਟੀਮ ਜਿਹੜੀ ਹੈਗੀ ਆ ਸਾਡੀ ਸੀਜੀ ਵੀ ਸਾਡੇ ਐਸਟੀ ਸਾਈਨ ਸਾਰੇ ਅਸੀਂ ਲੱਗੇ ਆ ਤੇ ਇਸ ਕੇਸ ਨੂੰ ਅਸੀਂ ਜਲਦੀ ਤੋਂ ਜਲਦੀ ਸਰ ਕੋਈ ਸੈਟ ਕਾਲ ਸੀ ਜੀ ਅਹ ਨਹੀਂ ਜੀ ਜੋ ਹੁਣ ਮੌਕੇ ਤੇ ਮੈਂ ਹਜੇ ਆਏ ਹੈਗਾ ਜੋ ਹੁਣ ਅਸੀਂ ਮੌਕੇ ਤੇ ਬਰੀਫਿੰਗ ਲਈ ਆ ਇਹਨਾਂ ਨੂੰ ਰੀਸੈਂਟਲੀ ਕੋਈ ਥ੍ਰੈਟ ਕਾਲ ਨਹੀਂ ਆਈ ਰਹੀ ਤੇ ਕੋਈ ਪੁਰਾਣਾ ਇੱਕ ਪਰਚਾ ਸੀਗਾ ਉਹ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਬਟ ਅਹ ਹਜੇ ਮੌਕੇ ਤੋਂ ਜੋ ਪਤਾ ਲੱਗਿਆ ਕਿ ਰੀਸੈਂਟਲੀ ਕੋਈ ਸਪੁਲਿਸ ਕੋ ਇਨਫਰਮੇਸ਼ਨ ਨਹੀਂ ਆਈ ਹਾਂ ਹਾਂਜੀ ਉਹੀ ਮੈਂ ਦੇਖ ਰਿਹਾ ਹੁਣ ਮੌਕੇ ਤੇ ਆਇਆ ਹਨ ਪਤਾ ਲੱਗਿਆ ਕਿ 2024 ਦੇ ਵਿੱਚ ਕੋਈ ਪਰਚਾ ਰਜਿਸਟਰ ਹੋਇਆ ਸੀਗਾ ਉਹ ਸਾਰਾ ਚੈੱਕ ਕਰਾਂਗੇ ਬਟ ਜੋ ਮੌਕੇ ਤੋਂ ਪਤਾ ਲੱਗਿਆ ਰੀਸੈਂਟਲੀ ਕੋਈ ਵੀ ਇਹਨਾਂ ਨੂੰ ਥ੍ਰੈਟ ਕਾਲ ਨਹੀਂ ਸਾਨੂੰ ਇਨਫਰਮੇਸ਼ਨ ਨਹੀਂ ਆਈ ਕਿੰਨੇ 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 ਫਾਇਰ ਉਹਦੇ ਦੇ ਬਾਕੀ ਉਹ ਸਾਰਾ ਅਸੀਂ ਚੈੱਕ ਕਰਾਂਗੇ ਜੋ ਕਿਉਂਕਿ ਹੁਣ ਜਦੋਂ ਇਨਫੋਰਮੇਸ਼ਨ ਮਿਲੀ ਹੈ ਅਸੀਂ ਮੌਕੇ ਤੇ ਪਹੁੰਚੇ ਹੀ ਹੈਗੇ ਤੇ ਇੱਕ ਪੁਰਾਣਾ 24 ਦਾ ਪਰਚਾ ਹੈਗਾ ਕਿ ਕੀ ਉਦੋਂ ਹੋਇਆ ਸੀਗਾ ਤੇ ਕੀ ਸਿਕਿਉਰਟੀ ਦਾ ਸੀਗਾ ਸਾਰਾ ਚੈੱਕ ਸਰ ਕਿੰਨੇ ਰਾਉਂਡ ਫਾਇਰ ਹੋਏ ਆ ਜੋ ਮੌਕੇ ਤੇ ਸਾਨੂੰ 4 ਫੋਲ ਮਿਲੇ ਜੀ ਜੀ ਆ ਮੌਕੇ ਤੇ 4 ਫੋਲ ਮਿਲੇ ਤੇ ਬਾਕੀ ਸਾਰਾ ਅਸੀਂ ਵੈਰੀਫਾਈ ਕਰਾਂ ਗੋਲੀ ਲੱਗੀ ਕਿੱਥੇ ਜੀ ਬਸ ਦੇਖੋ ਜੀ ਇਹ ਹਜੇ ਉਹ ਮੈਂ ਤੁਹਾਡੇ ਸਾਹਮਣੇ ਹੀ ਮੌਕੇ ਤੇ ਪਹੁੰਚੇ ਹੀ ਹੈਗੇ ਜਿੰਨੀ ਇਨਫੋਰਮੇਸ਼ਨ ਸੀਗੀ ਪ੍ਰੀਮੀਨਰੀ ਜੋ ਉਹ ਤੁਹਾਨੂੰ ਦਿੱਤੀ ਹੈਗੀ ਇੱਕ ਵਾਰ ਇਹ ਸਾਰਾ ਵੈਰੀਫਾਈ ਕਰ ਲਈਏ ਫਿਰ ਡੀਟੇਲਸ ਤੋਂ ਤਾਂ ਜੀ ਸੋ ਇਸ ਸਟੇਟਿਵ ਨੂੰ ਸਮਝਾਈ ਗਈ ਤਾਂ ਬਿਲਕੁਲ ਜੀ ਅਸੀਂ ਸਾਡੀ ਟੀਮ ਆਲਰੇਡੀ ਲੱਗੀ ਹੈ ਤੇ ਆ ਮੈਂ ਦੇਖ ਰਿਹਾ ਅਸੀਂ ਸਟੇਟਿਵ ਲੱਗੇ ਹੋਏ ਹੈਗੇ ਤੇ ਉਹਨਾਂ ਨੂੰ ਚੈੱਕ ਕਰਾਂਗੇ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਕਲੋਜ਼ ਕਰਾਂਗੇ ਧੰਨਵਾਦ